ਵਾਹਿਗੁਰੂ। ਧੰਨ ਵਾਹਿਗੁਰੂ ਸਾਹਿਬ ਜੀਓ। ਦੋਇ ਕਰ ਜੋਰ ਮਾਂਗੋ ਇਕ ਦਾਨਾ। ਸਾਹਿਬ ਤੁਠੈ ਪਾਵਾਂ। ਸਾਸ ਸਾਸ ਨਾਨਕ ਆਰਾਧੇ। ਆਠ ਪਹਿਰ ਗੁਣ ਗਾਵਾਂ। ਸਾਸ ਸਾਸ ਨਾਨਕ ਆਰਾਧੇ। ਆਠ ਪਹਿਰ ਗੁਣ ਗਾਵਾ। ਆਸਾ ਮਹਲਾ ਪੰਜਵਾਂ। ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਸਰਵਨ ਸੁਨੀਜੈ ਅੰਮ੍ਰਿਤ ਕਥਾ, ਜਾਸ ਸੁਣੀ ਮਨ ਹੋਏ ਆਨੰਦਾ। ਦੂਖ ਰੋਗ ਮਨ ਸਗਲੇ ਲਥਾ। ਰਹਾਉ। ਕਾਰਜ ਕਾਮ ਬਾੜ ਘਾਟ ਜਪੀਐ, ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ। ਦਿਨਸ ਰੈਨ ਹਰ ਕੀਰਤਨ ਗਾਈਐ, ਸੋ ਜਨ ਜਮ ਕੀ ਵਾਟ ਨ ਪਾਈਐ। ਆਠ ਪਹਿਰ ਜਿਸ ਵਿਸਰੈ ਨਾਹੀ, ਗਤ ਹੋਵੈ ਨਾਨਕ ਤਿਸ ਲਗ ਪਾਈ। ਆਠ ਪਹਿਰ ਜਿਸ ਵਿਸਰੈ ਨਾਹੀ, ਗਤ ਹੋਵੈ ਨਾਨਕ ਤਿਸ ਲਗ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਹੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ, ਬਾਣੀ ਕੇ ਬੋਹਿਤ, ਮਿਹਰਾਂ ਦੇ ਸਾਈਂ, ਬਖਸ਼ਿਸ਼ਾਂ ਦੇ ਭੰਡਾਰ, ਵਾਲੀਏ ਕੁਲ ਆਲਮ, ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ। ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਅੰਦਰ ਸੁਭਾਇਮਾਨ ਹੋਏ ਬੈਠੇ ਗੁਰੂ ਸਵਾਰੇ ਸਤਸੰਗੀ ਜਨੋ, ਵਡਭਾਗੇ ਹਾਂ ਭਾਈ ਗੁਰਦੇਵ ਨੇ ਇਹ ਸਤਸੰਗ ਦੀਆਂ ਘੜੀਆਂ ਬਖਸ਼ਿਸ਼ ਕੀਤੀਆਂ ਨੇ। ਬਾ ਅਦਬ ਬਹੁਤ ਹੀ ਰਸਭਿੰਨੀ ਆਵਾਜ਼ ਦੇ ਵਿੱਚ ਇਸ ਮਨ ਨੂੰ ਮੰਤਰ ਮੁਗਧ ਕਰ ਦੇਣ ਵਾਲਾ ਕੀਰਤਨ ਗੁਰੂ ਦਰਬਾਰ ਦੇ ਕੀਰਤਨੀਏ ਭਾਈ ਮੁਖਤਿਆਰ ਸਿੰਘ ਤੇ ਉਹਨਾਂ ਦੇ ਸਾਥੀ ਸਰਵਣ ਕਰਵਾ ਰਹੇ ਸਨ। ਸਮਾਂ ਬਣਿਆ ਹੈ, ਚੱਲ ਰਹੀ ਲੜੀਵਾਰ ਵਿਚਾਰ ਦੇ ਅਧੀਨ ਆਸਾ ਰਾਗ ਦੇ ਵਿੱਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਮਹਾਰਾਜ ਦੁਆਰਾ ਬਖਸ਼ਿਸ਼ ਕੀਤਾ ਹੋਇਆ ਇਹ ਪਾਵਨ ਪਵਿੱਤਰ ਬਚਨ ਪਾਵਨ ਅੰਗ ਤਿੰਨ ਸੌ ਛਿਆਸੀ ਦੇ ਉੱਤੇ ਸੁਭਾਇਮਾਨ ਹੈ। ਰਹਾਉ ਵਾਲੇ ਬੰਦ ਵਿੱਚ ਹਜ਼ੂਰ ਸੱਚੇ ਪਾਤਸ਼ਾਹ ਜੀ ਮਹਾਰਾਜ ਮਿਹਰਾਂ ਦੇ ਸਾਈਂ ਕਿਰਪਾ ਬਖਸ਼ਿਸ਼ ਕਰ ਰਹੇ ਨੇ। ਸਰਵਨ ਸੁਨੀਜੈ। ਗੁਰੂ ਰੂਪ ਸਾਧ ਸੰਗਤ, ਸਿੱਖ ਖੁਸ਼ਕਿਸਮਤ ਹੈ। ਮੇਰੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਭਾਈ ਸਾਨੂੰ ਸਾਰਿਆਂ ਨੂੰ ਸਰੀਰ ਦਾ ਕਿਹੜਾ ਅੰਗ ਹੈ ਜਿਹਦੀ ਜ਼ਿੰਮੇਵਾਰੀ ਦਾ ਅਹਿਸਾਸ ਨਹੀਂ ਕਰਵਾਉਂਦੇ? ਅੱਖਾਂ ਦੀ ਗੱਲ, ਹੱਥਾਂ ਦੀ ਗੱਲ, ਪੈਰਾਂ ਦੇ ਬਚਨ, ਅੱਖਾਂ ਦੀ ਗੱਲ, ਇੱਥੋਂ ਤੱਕ ਗੁਰੂ ਗ੍ਰੰਥ ਸਾਹਿਬ ਨੇ ਬਚਨ ਕਿਰਪਾ ਕੀਤੇ। ਗੁਰਮੁਖ, ਗੁਰਮੁਖ ਦੇ ਅੱਖਰੀ ਅਰਥ ਨੇ ਜਿਨਨੇ ਗੁਰੂ ਦੀ ਮੱਤ ਨੂੰ, ਗੁਰੂ ਦੇ ਬਚਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਮਾ ਲਿਆ ਏ, ਵਸਾ ਲਿਆ ਏ। ਰੋਮ, ਰੋਮ, ਰੋਮ ਕਹਿੰਦੇ ਨੇ ਜਿੰਨੇ ਸਾਡੇ ਸਰੀਰ ਦੇ ਉੱਤੇ ਕੇਸ ਨੇ, ਜਿਸ ਰਾਹ ਦੇ ਰਾਹੀਂ ਉਹ ਕੇਸ ਬਾਹਰ ਆਏ ਨੇ, ਉਹ ਰੋਮ। ਗੁਰਮੁਖ ਗੁਰੂ ਦੀ ਮੱਤ ਦਾ ਧਾਰਨੀ ਹੈ ਜਿਹੜਾ ਮਨੁੱਖ, ਉਹ ਰੋਮ ਰੋਮ, ਗੁਰਮੁਖ ਰੋਮ ਰੋਮ ਹਰ ਧਿਆਵੈ, ਉਸ ਮਾਲਕ ਦੀ ਬੰਦਗੀ ਕਰਦਾ ਹੈ, ਉਹਦਾ ਸਿਮਰਨ ਕਰਦਾ ਹੈ, ਉਹਦੇ ਨਾਮ ਨੂੰ ਧਿਆਉਂਦਾ ਹੈ। ਜੋ ਸਾਡਾ ਅੱਜ ਦਾ ਵਿਸ਼ਾ ਹੈ ਉਹਦੇ ਵੱਲ ਧਿਆਨ ਦੇਵੀਏ, ਇਕਾਗਰਤਾ ਦੇ ਨਾਲ ਸਮਝਿਆ ਜੇ ਸਤਿਗੁਰਾਂ ਦੇ ਪਾਵਨ ਪਵਿੱਤਰ ਇਹਨਾਂ ਕੀਮਤੀ ਬਚਨਾਂ ਨੂੰ। ਪਾਠ ਤੁਹਾਨੂੰ ਯਾਦ ਹੈ, ਹਜ਼ੂਰ ਨੇ ਬਚਨ ਕਿਰਪਾ ਕੀਤੇ, ਕਹਿਣ ਲੱਗੇ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ। ਅੰਮ੍ਰਿਤ ਦੇ ਅੱਖਰੀ ਅਰਥ ਨੇ ਆਤਮਿਕ ਜੀਵਨ ਦੇਣ ਵਾਲੀ ਜ਼ਿੰਦਗੀ ਦੀ ਉਹ ਉਚਾਈ, ਉਹ ਸ਼ਿਖਰ, ਜਿਨ੍ਹਾਂ ਮੰਡਲਾਂ ਦੇ ਵਿੱਚ ਬਹਿ ਕੇ ਹਜ਼ੂਰ ਕਹਿੰਦੇ ਨੇ, ਨਾਨਕ ਭਗਤਾਂ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ਼। ਗੁੱਸਾ ਨਾ ਕਰਿਆ ਜੇ ਮੇਰੀ ਬੇਨਤੀ ਦਾ, ਜਿਹੜੇ ਬਚਨ ਭਾਈ ਸਾਹਿਬ ਹੋਰੀ ਦੁਹਰਾ ਰਹੇ ਸਨ ਨਾ, ਗੁਰ ਕੀ ਮੱਤ ਤੂੰ ਲੈ ਇਆਣੇ। ਸਾਧ ਸੰਗਤ, ਅਣਜਾਣ ਬਣਨਾ ਬੜਾ ਔਖਾ ਜੇ, ਬੜਾ ਮੁਸ਼ਕਲ ਜੇ। ਹਰੇਕ ਮਨੁੱਖ ਇਸ ਸੰਸਾਰ ਦੇ ਵਿੱਚ ਇਹ ਸੋਚਦਾ ਹੈ ਮੈਨੂੰ ਸਮਝ ਹੈ, ਮੈਨੂੰ ਪਤਾ ਹੈ, ਮੈਨੂੰ ਦੱਸਣ ਦੀ ਲੋੜ ਨਹੀਂ ਜੇ। ਪਰ ਮੇਰੇ ਗੁਰੂ ਗ੍ਰੰਥ ਸਾਹਿਬ ਨੇ ਜਿਹੜੀ ਅਗਲੀ ਪੰਕਤੀ ਕਿਰਪਾ ਕੀਤੀ ਹੈ ਨਾ, ਉਹਨੇ ਕਪਾਟ ਖੋਲ ਕੇ ਰੱਖ ਦਿੱਤੇ। ਮੇਰੇ ਮਾਲਕ ਕਹਿਣ ਲੱਗੇ, ਭਗਤ ਬਿਨਾਂ, ਬੰਦਗੀ ਤੋਂ ਬਿਨਾਂ, ਸਿਮਰਨ ਤੋਂ ਬਿਨਾਂ, ਇਬਾਦਤ ਤੋਂ ਬਿਨਾਂ, ਪਰਮੇਸ਼ਰ ਦੇ ਚਿੰਤਨ ਤੋਂ ਬਿਨਾਂ, ਪਰਮੇਸ਼ਰ ਦੀ ਯਾਦ ਤੋਂ ਬਿਨਾਂ, ਉਹਦੇ ਦੈਵੀ ਗੁਣਾਂ ਨੂੰ ਜ਼ਿੰਦਗੀ ਦੇ ਵਿੱਚ ਵਸਾਏ ਤੋਂ ਬਿਨਾਂ ਸੱਚੇ ਪਾਤਸ਼ਾਹ ਜੀ ਮਹਾਰਾਜ ਕੀ ਹੁੰਦਾ ਹੈ? ਹਜ਼ੂਰ ਕਹਿਣ ਲੱਗੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਸਾਧ ਸੰਗਤ ਦੱਸੋ, ਕਾਹਦਾ ਸਿਆਣਾ ਹੋਇਆ ਜਿਹੜਾ ਡੁੱਬ ਹੀ ਗਿਆ? ਜਿਹੜਾ ਡੁੱਬ ਗਿਆ, ਜ਼ਿੰਦਗੀ ਦਾ ਕਾਰਜ ਨਾ ਕਰ ਸਕਿਆ, ਆਪਾਂ ਉਹਨੂੰ ਸਿਆਣਾ ਆਖਾਂਗੇ? ਉਹ ਨਹੀਂ ਨਾ ਸਿਆਣਾ ਗਿਣਿਆ ਜਾਵੇਗਾ। ਹਜ਼ੂਰ ਕਹਿਣ ਲੱਗੇ, ਸੱਚਾਈ ਇਹ ਹੈ, ਜਿੰਨੇ ਕੁਝ ਆਉਣ ਦਾ ਭਰਮ ਆਪਣੇ ਮਨ ਵਿੱਚ ਪਾਲ ਲਿਆ ਹੈ ਨਾ, ਉਹਨੂੰ ਕਨਵਿੰਸ ਕਰਨਾ, ਉਹਨੂੰ ਪ੍ਰਭਾਵਿਤ ਕਰਨਾ, ਉਹਨੂੰ ਸਮਝਾਉਣਾ, ਕਿਉਂਕਿ ਉਹ ਆਲਰੇਡੀ ਇੰਨਾ ਕੁਝ ਸਿੱਖ ਚੁੱਕਾ ਹੈ। ਤੇ ਅੱਜ ਬਹੁਤਾਤ ਲੋਕ ਉਹ ਨੇ ਜਿਹੜੇ ਕਹਿੰਦੇ ਨੇ ਆਪਾਂ ਕਿਸੇ ਦੀ ਨਾਰਾਜ਼ਗੀ ਕਿਉਂ ਸਹੇੜਨੀ ਹੈ, ਜਿਵੇਂ ਅਗਲਾ ਸੁਣਨਾ ਚਾਹੁੰਦਾ ਹੈ ਉਵੇਂ ਉਹਨੂੰ ਸੁਣਾ ਦਿਓ, ਉਵੇਂ ਉਹਨੂੰ ਦੱਸ ਦਿਓ। ਇਸ ਢੰਗ ਨਾਲ ਬੁੱਤਾ ਤਾਂ ਸਾਰਿਆ ਜਾ ਸਕਦਾ ਹੈ, ਵੇਲਾ ਤਾਂ ਲੰਘਾਇਆ ਜਾ ਸਕਦਾ ਹੈ, ਪਰ ਜਿੰਨੀ ਦੇਰ ਤੱਕ ਠੱਗ ਨੂੰ ਠੱਗ ਨਹੀਂ ਕਵਾਂਗੇ ਉਹ ਸੱਜਣ ਨਹੀਂ ਜੇ ਬਣੇਗਾ। ਸੱਜਣ ਉਹ ਤਾਂ ਹੀ ਬਣਿਆ ਜਦੋਂ ਮੇਰੇ ਗੁਰੂ ਦੀ ਪਾਵਨ ਪਵਿੱਤਰ ਬਾਣੀ ਨੇ ਉਹਦੇ ਜੀਵਨ ਦੇ ਕੀਤੇ ਕੰਮਾਂ ਦਾ ਆਇਨਾ, ਚਸ਼ਮਾ ਉਹਦੇ ਸਾਹਮਣੇ ਖੋਲ ਕੇ ਰੱਖ ਦਿੱਤਾ, ਉਜਾਗਰ ਕਰਕੇ ਰੱਖ ਦਿੱਤਾ। ਉਹਦੇ ਪਾਜ ਇਉਂ ਉਧੇੜ ਦਿੱਤੇ, ਇਉਂ ਖੋਲ ਦਿੱਤੇ। ਤੇ ਤੁਸੀਂ ਦੇਖੋ ਕਿੱਡੀ ਵੱਡੀ ਗੱਲ ਹੈ, ਬਾਬਾ ਬਚਨ ਗਾਇਨ ਕਰ ਰਿਹਾ ਹੈ ਤੇ ਸੁਣਨ ਵਾਲਾ ਸੋਚਦਾ ਪਿਆ ਹੈ, ਇਹ ਬਾਬੇ ਨੂੰ ਮੇਰਾ ਪਤਾ ਕਿਵੇਂ ਲੱਗ ਗਿਆ? ਬਾਬਾ ਤਾਂ ਮੇਰੀ ਸਾਰੀ ਅਸਲੀਅਤ ਨੂੰ ਜਾਣਨ ਵਾਲਾ ਹੈ। ਤੇ ਗੁਰੂ ਰੂਪ ਸਾਧ ਸੰਗਤ, ਅਸੀਂ ਇਸੇ ਭਰਮ 'ਚ ਹੀ ਲਗੇ ਫਿਰਨੇ ਆ, ਕਿਹੜਾ ਕਿਸੇ ਨੂੰ ਪਤਾ ਲੱਗਦਾ ਹੈ। ਬਚਨ ਤੁਹਾਨੂੰ ਯਾਦ ਹੈ, ਜ਼ਰੂਰ ਕਿਰਪਾ ਕਰਿਆ ਜੇ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ, ਅੰਤਰਜਾਮੀ ਪੁਰਖ ਸੁਆਮੀ ਅਨਬੋਲਤ ਹੀ ਜਾਨੋ ਹਾਲ। ਹਜ਼ੂਰ ਨੇ ਪਾਵਨ ਬਾਣੀ ਵਿੱਚ ਬਚਨ ਕਿਰਪਾ ਕੀਤੇ, ਇਹ ਤੁਹਾਨੂੰ ਯਾਦ ਹੋਣਗੇ। ਵਿਣ ਬੋਲਿਆ ਸਭ ਕਿਛ ਜਾਣਦਾ, ਕਿਸ ਆਗੈ ਕੀਚੈ ਅਰਦਾਸ।
ਹਜ਼ੂਰ ਅੱਖਾਂ ਦੀ ਗੱਲ ਕਰਦੇ ਨੇ, ਏ ਨੇਤਰੋ ਮੇਰਿਓ। ਹਜ਼ੂਰ ਹੱਥਾਂ ਦੀ ਗੱਲ ਕਰਦੇ ਨੇ, ਵਿਣ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ। ਹਜ਼ੂਰ ਪੈਰਾਂ ਦੀ ਗੱਲ ਕਰਦੇ ਨੇ, ਕਹਿੰਦੇ ਚਰਨ ਚਲੋ ਮਾਰਗ ਗੋਬਿੰਦ। ਹਜ਼ੂਰ ਰਸਨਾ ਦੀ, ਇਸ ਜ਼ੁਬਾਨ ਦੀ ਗੱਲ ਕਰਦੇ ਨੇ। ਹਜ਼ੂਰ ਕਹਿਣ ਲੱਗੇ, ਏ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਹਜ਼ੂਰ ਇਸ ਰਸਨਾ ਨੂੰ ਇੱਕ ਹੋਰ ਜ਼ਿੰਮੇਵਾਰੀ ਚੇਤੇ ਕਰਵਾਉਂਦੇ ਨੇ, ਰਸਨਾ ਦੇਖੋ ਕਿਵੇਂ ਪਿਆਰ ਨਾਲ ਸਮਝਾਉਂਦੇ ਨੇ, ਗੁਣ ਗੋਪਾਲ ਨਿਤ ਗਾਇਨ। ਹਜ਼ੂਰ ਸੱਚੇ ਪਾਤਸ਼ਾਹ ਜੀ ਮਹਾਰਾਜ ਇੱਥੋਂ ਤੱਕ ਵੀ ਕਹਿੰਦੇ ਜੇ ਬੰਦੇ ਖੋਜ ਦਿਲ ਹਰ ਰੋਜ਼, ਰੋਜ਼ ਗੁਰੂ ਗੁਰੂ ਜਪਿਆ ਕਰ, ਰੋਜ਼ ਬੰਦਗੀ ਨਾਲ ਜੁੜਿਆ ਕਰ। ਪਤਾ ਨਹੀਂ ਜਾਣੇ ਅਣਜਾਣੇ ਤੂੰ ਸੱਜਣਾ ਕਿੰਨੀਆਂ ਭੁੱਲਾਂ ਕਰਦਾ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਕਿਹੜਾ ਅਪਰਾਧ ਹੈ ਜਿਹੜਾ ਸਾਡੇ ਕੋਲੋਂ ਹੋਇਆ? ਹਜ਼ੂਰ ਕਹਿਣ ਲੱਗੇ, ਗੋਬਿੰਦ ਹਮ ਐਸੇ ਅਪਰਾਧੀ ਜਿਨ ਪ੍ਰਭ ਜੀਉ ਪਿੰਡ ਥਾਦੀਆ, ਤਿਸ ਕੀ ਭਾਉ ਭਗਤ ਨਹੀਂ ਸਾਧੀ। ਅੱਜ ਹਜ਼ੂਰ ਕੰਨਾਂ ਦੀ ਗੱਲ ਕਰ ਰਹੇ ਨੇ। ਬਾਬੇ ਅਮਰਦਾਸ ਨੇ ਬਚਨ ਬੜੇ ਕਮਾਲ ਦੇ ਕਿਰਪਾ ਕੀਤੇ ਨੇ। ਏ ਸਰਵਨੋ ਮੇਰਿਓ ਸਾਚੈ ਸੁਣਨੈ ਨੋ ਪਠਾਏ। ਸਮਾਂ ਨਹੀਂ ਮੈਂ ਇੱਕ ਇੱਕ ਹਰਫ ਦਾ ਖੁਲਾਸਾ ਕਰਾਂ, ਟੂਕ ਮਾਤਰ ਬੇਨਤੀ ਕਰਨੀ ਹੈ, ਸਮਾਂ ਹੋ ਚੱਲਿਆ। ਸਾਚੈ ਸੁਣਨੈ ਨੂੰ ਪਠਾਏ, ਸ਼ਰੀਰ ਲਾਏ ਸੁਣੋ ਸਤ ਬਾਣੀ। ਗੁਰੂ ਰੂਪ ਸਾਧ ਸੰਗਤ, ਸਿਆਣੇ ਵਿਦਵਾਨ ਲਿਖਦੇ ਨੇ, ਨਵਾਂ ਜੰਮਿਆ ਬੱਚਾ ਵੀਹ ਸਾਲਾਂ ਤੱਕ ਉਹਨੂੰ ਐਸੀ ਥਾਂ ਤੇ ਛੱਡ ਆਵੀਏ ਜਿੱਥੇ ਉਹਦੇ ਕੰਨਾਂ ਵਿੱਚ ਕੋਈ ਆਵਾਜ਼ ਨਾ ਪਵੇ। ਆਫਟਰ ਟਵੰਟੀ ਈਅਰ ਉਹ ਬੱਚਾ ਗੂੰਗਾ ਵੀ ਹੋਵੇਗਾ, ਉਹ ਬੱਚਾ ਬਹਿਰਾ ਵੀ ਹੋਵੇਗਾ। ਜੇ ਇਹਨਾਂ ਕੰਨਾਂ ਰਾਹੀਂ ਕੁਝ ਅੰਦਰ ਗਿਆ ਨਹੀਂ ਤੇ ਉਹ ਬੋਲਣ ਜੋਗਾ ਵੀ ਨਹੀਂ ਹੋਣਾ। ਸਾਰੇ ਪਰਿਵਾਰ ਦੇ ਜੀ ਬੱਚੇ ਨਿੱਕੇ ਜਨਮੇ ਦੇ ਨਾਲ ਮੂੰਹ ਨਾਲ ਮੂੰਹ ਜੋੜ ਕੇ ਗੱਲਾਂ ਕਰਦੇ ਨੇ। ਮਾਂ ਨੂੰ ਕਿੰਨਾ ਚਾਅ ਚੜ੍ਹਦਾ ਜਦੋਂ ਬੱਚਾ ਪਹਿਲਾ ਅੱਖਰ ਬੋਲਦਾ।
ਕਿੰਨੇ ਤੋਤਲੀ ਆਵਾਜ਼ ਦੇ ਵਿੱਚ ਬੱਚਾ ਸਾਡੇ ਪਾਸੋਂ ਸੁਣ ਸੁਣ ਕੇ ਹਰਫ ਬੋਲਦਾ ਹੈ, ਉਹ ਸਾਰੇ ਦਾ ਸਾਰਾ ਕੁਝ ਕੰਨਾਂ ਰਾਹੀਂ ਅੰਦਰ ਜਾਂਦਾ ਹੈ। ਪਰ ਗੁਰੂ ਰੂਪ ਸਾਧ ਸੰਗਤ, ਗੁਰੂ ਦੀ ਮੱਤ ਨੇ ਸਾਨੂੰ ਇਸ ਤੋਂ ਵੀ ਅੱਗੇ ਜਾ ਕੇ ਇੱਕ ਗੱਲ ਸਮਝਾਈ ਹੈ। ਪਾਠ ਤੁਹਾਨੂੰ ਯਾਦ ਹੈ ਸੁਖਮਨੀ ਸਾਹਿਬ ਦੀ ਚੌਵੀਵੀਂ ਅਸ਼ਟਪਦੀ ਦੇ ਵਿੱਚੋਂ ਹਜ਼ੂਰ ਕਹਿਣ ਲੱਗੇ, ਖੇਮ ਸ਼ਾਂਤ ਰਿੱਧ ਨਵ ਨਿਧ, ਬੁੱਧ ਗਿਆਨ ਸਰਬ ਤੈ ਸਿੱਧ, ਵਿਦਿਆ ਤਪ ਜੋਗ ਪ੍ਰਭ ਧਿਆਨ, ਗਿਆਨ ਸ੍ਰੇਸ਼ਟ ਊਤਮ ਇਸ਼ਨਾਨ, ਚਾਰ ਪਦਾਰਥ ਕਮਲ ਪ੍ਰਗਾਸ, ਸਭ ਕੈ ਮਦ ਸਗਲ ਤੇ ਉਦਾਸ, ਸੁੰਦਰ ਚਤੁਰ ਤਤ ਕਾ ਬੇਤਾ, ਸਮਦਰਸ਼ੀ ਏਕ ਦ੍ਰਿਸ਼ਟੇਤਾ। ਇਹ ਫਲ, ਇਹ ਜਿੰਨੀਆਂ ਮੈਂ ਗੱਲਾਂ ਉੱਤੇ ਬੋਲ ਕੇ ਆਇਆ, ਹਜ਼ੂਰ ਕਹਿਣ ਲੱਗੇ ਇਹ ਫਲ, ਇਹ ਕ੍ਰੈਡਿਟ, ਇਹ ਐਡਵਾਂਟੇਜ, ਇਹ ਬਖਸ਼ਿਸ਼ ਉਹਨੂੰ ਮਿਲੇਗੀ। ਇਹ ਫਲ ਤਿਸ ਜਨ ਕੈ ਮੁਖ ਭਣੇ। ਜੇ ਅਗਲੀ ਪੰਕਤੀ ਯਾਦ ਹੈ ਜ਼ਰੂਰ ਕਿਰਪਾ ਕਰਿਆ ਜੇ, ਗੁਰੂ ਨਾਨਕ ਨਾਮ ਬਚਨ ਮਨ ਸੁਣੇ। ਜਿੱਥੇ ਕੰਨਾਂ ਕਰਕੇ ਹਾਜ਼ਰੀ ਭਰਨੀ ਏ, ਉੱਥੇ ਮਨ ਵੀ ਪ੍ਰੈਜ਼ੈਂਟ ਰਹਿਣਾ ਚਾਹੀਦਾ ਹੈ, ਹਾਜ਼ਰ ਰਹਿਣਾ ਚਾਹੀਦਾ ਹੈ। ਜੇ ਹਾਜ਼ਰ ਨਹੀਂ ਹੋਵੇਗਾ ਤੇ ਬੰਦਾ ਗੁਆਂਢੀ ਨੂੰ ਪੁੱਛਦਾ, ਬਾਬਾ ਵਿਚਾਰਾ ਕੀ ਪਿਆ ਕਹਿੰਦਾ ਸੀ। ਇਸੇ ਵਾਸਤੇ ਮੇਰੇ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਜੀ ਸਾਡੇ ਕੰਨਾਂ ਨੂੰ ਅਵੇਅਰ ਕਰਦੇ ਪਏ ਨੇ, ਸੁਚੇਤ ਕਰਦੇ ਪਏ ਨੇ, ਸਮਝਾਉਂਦੇ ਪਏ ਨੇ। ਸਰਵਨ ਸੁਨੀਜੈ, ਹੇ ਭਾਈ ਇਹਨਾਂ ਕੰਨਾਂ ਦੇ ਨਾਲ ਸੁਣਨਾ ਕਰ। ਗੁਰੂ ਰੂਪ ਸਾਧ ਸੰਗਤ, ਅਖੀਰਲੀ ਬੇਨਤੀ, ਸਿੱਧਾ ਸਿੱਧਾ ਸਵਾਲ, ਮਹਾਰਾਜ ਕੰਨਾਂ ਨਾਲ ਸੁਣਾਂਗੇ ਮਿਲੇਗਾ ਕੀ? ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਜੀ ਚਾਰ ਪੌੜੀਆਂ ਕਿਰਪਾ ਕਰਦੇ ਜੇ ਜਪਜੀ ਸਾਹਿਬ ਦੇ ਵਿੱਚ। ਇੱਕ ਪ੍ਰਮਾਣ ਹੋਰ ਧਿਆਨ ਗੋਚਰੇ ਕਰ ਲਵੋ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਨ ਕਾ ਚਾਉ। ਹਜ਼ੂਰ ਨੇ ਕਿਰਪਾ ਕੀਤੀ, ਕਹਿਣ ਲੱਗੇ ਜੈਸਾ ਸਤਿਗੁਰ ਸੁਣੀਂਦਾ, ਮੈਂ ਜਿਹੋ ਜਿਹਾ ਗੁਰੂ ਦੇ ਬਾਬਤ ਸੁਣਿਆ ਸੀ, ਤੈਸੋ ਹੀ ਮੈਂ ਡੀਠ, ਮੈਂ ਵੇਖਿਆ ਵੀ ਉਹੋ ਜਿਹਾ ਹੈ। ਵਿਛੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਵਸੀਠ, ਹਰ ਨਾਮੋ ਮੰਤਰ ਦ੍ਰਿੜਾਇਂਦਾ, ਕੱਟੇ ਹਉਮੈ ਰੋਗ। ਨਾਨਕ ਸਤਿਗੁਰ ਤਿੰਨਾ ਮਿਲਾਇਆ, ਜਿਨ੍ਹਾਂ ਧੁਰੇ ਪਿਆ ਸੰਜੋਗ। ਜੀਵਨ ਦੇ ਲੰਮੇਰੇ ਤਜਰਬੇ ਵਿੱਚੋਂ ਜ਼ਰੂਰੀ ਬੇਨਤੀ ਤੁਹਾਡੇ ਚਰਨਾਂ ਵਿੱਚ ਕਰਨ ਲੱਗਾ। ਜਿੱਥੇ ਜਿੱਥੇ ਵੀ ਕੋਈ ਮਾਈ ਭਾਈ ਸੁਣਦਾ ਪਿਆ ਹੈ, ਸਾਡੇ ਸਾਰਿਆਂ ਦਾ ਇਹ ਸਵਾਲ ਹੈ, ਪਾਠ ਪੜ੍ਹਦੇ ਹਾਂ, ਬਾਣੀ ਪੜ੍ਹਦੇ ਹਾਂ, ਮਨ ਨਹੀਂ ਲੱਗਦਾ। ਤੇ ਗੁਰੂ ਰੂਪ ਸਾਧ ਸੰਗਤ, ਅਸੀਂ ਜੋ ਜ਼ਬਾਨ ਤੋਂ ਬੋਲਦੇ ਹਾਂ ਨਾ, ਆਪਣਾ ਬੋਲਿਆ ਹੋਇਆ ਜੇ ਅਸੀਂ ਆਪ ਸੁਣਨ ਲੱਗ ਜਾਈਏ, ਇਹ ਮੇਰਾ ਨਿੱਜ ਦਾ ਤਜਰਬਾ ਜੇ, ਅੰਦਰ ਟਿਕ ਜਾਏਗਾ। ਐਵੇਂ ਨਹੀਂ ਕਿ ਪਾਣੀ ਦਾ ਮੱਗ ਪਿੰਡੇ ਤੇ ਪਾਇਆ ਤੇ ਜਪਜੀ ਸਾਹਿਬ ਪ੍ਰਾਰੰਭ ਹੋਇਆ ਤੇ ਜਿਸ ਵਕਤ ਬਾਹਰ ਨਿਕਲੇ ਤੇ ਜਿੰਨੀ ਨਾਮ ਧਿਆਇਆ ਹੋ ਗਿਆ। ਜ਼ਬਾਨ ਲਫ਼ਜ਼ ਬੋਲ ਰਹੀ ਹੈ ਪਰ ਉਹ ਸਾਡੇ ਸੁਭਾਅ ਦਾ ਹਿੱਸਾ ਨਹੀਂ ਬਣੇ, ਸਾਡੀ ਪ੍ਰੈਕਟਿਸ ਦਾ ਹਿੱਸਾ ਨਹੀਂ ਬਣੇ। ਗੁਰੂ ਰੂਪ ਸਾਧ ਸੰਗਤ, ਆ ਸਾਰਾ ਹਫ਼ਤਾ ਗੁਰਮਤਿ ਵਿਚਾਰਾਂ ਦੇ ਰਾਹੀਂ ਆਪ ਜੀਆਂ ਦੇ ਚਰਨ ਪਰਸਣ ਦਾ ਪ੍ਰਯਾਸ ਕਰਾਂਗਾ। ਅਰਦਾਸ ਕਰਿਆ ਜੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਦੇ ਚਰਨਾਂ ਵਿੱਚ, ਦਾਤਾ ਜੋ ਕੁਝ ਇਸ ਜ਼ਬਾਨ ਤੋਂ ਕਹਾਉਂਦਾ ਹੈ, ਐਸਾ ਨਾ ਹੋਵੇ ਸਬਜ਼ੀ ਦੇ ਵਿੱਚ ਵੱਜਣ ਵਾਲੀ ਕੜਛੀ ਦੇ ਵਾਂਗ, ਕੜਛੀ ਨੂੰ ਸਬਜ਼ੀ ਦਾ ਸਵਾਦ ਨਹੀਂ ਜੇ ਪਤਾ ਹੁੰਦਾ, ਉਹ ਹਾਲਤ ਸਾਡੀ ਨਾ ਬਣ ਆਵੇ। ਜੋ ਕਹਿੰਦੇ ਆ ਉਹਨੂੰ ਭਾਈ ਜ਼ਿੰਦਗੀ ਵਿੱਚ ਵੀ ਕਮਾ ਸਕੀਏ। ਬਹੁਤ ਧੰਨਵਾਦ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਦਾ, ਗੁਰੂ ਕੇ ਵਜ਼ੀਰਾਂ ਦਾ, ਬੜੇ ਅਦਬ ਸਤਿਕਾਰਯੋਗ ਕੌਮ ਦੀ ਮਹਾਨ ਸ਼ਖਸੀਅਤ ਨੇ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਬਖਸ਼ਿਸ਼ ਕਰਨ। ਮੇਰੇ ਨਾਲ ਗੁਰਦੁਆਰਾ ਗਲੈਨ ਰੌਕ ਤੋਂ ਭਾਈ ਮਨਦੀਪ ਸਿੰਘ ਆਏ ਨੇ, ਇਹਨਾਂ ਦਾ ਵੀ ਬਹੁਤ ਧੰਨਵਾਦ ਹੈ। ਸਤਿਗੁਰੂ ਜੀ ਕਿਰਪਾ ਬਖਸ਼ਿਸ਼ ਕਰਨ। ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਗੁਰੂ ਕੇ ਇਹ ਬਚਨ ਸਾਡੇ ਮਨ ਨੂੰ ਟਿਕਾਓ ਬਖਸ਼ਿਸ਼ ਕਰਨਗੇ। ਭੁੱਲਾਂ ਚੁੱਕਾਂ ਲਈ ਖਿਮਾ। ਗੁਰਫਤਿਹ ਦੀ ਸਾਂਝ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਿਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਹਿ, ਸਤਿਗੁਰੂ ਮੈਂ।